ਅੱਜ ਜਿਸ ਪਿੰਡ ਦੇ ਵਿੱਚ ਪਹੁੰਚੇ ਆ, ਆਉਣ ਵਾਲੀ ਬਾਰਾਂ ਤਰੀਕ ਬਾਰਾਂ ਅਪ੍ਰੈਲ ਨੂੰ ਜਿੱਥੇ ਕਿ ਖਾਲਸਾਈ ਖੇਡਾਂ ਪੰਜ ਸਾਲ ਦੇ ਬੱਚਿਆਂ ਤੋਂ ਲੈ ਕੇ ਸੋਲਾਂ ਸਾਲ ਤੱਕ ਦੇ ਬੱਚਿਆਂ ਤੱਕ ਦੇ ਜਿਹੜੀਆਂ ਖਾਲਸਾਈ ਖੇਡਾਂ ਪਹਿਲੀ ਵਾਰ ਜ਼ਿਲ੍ਹਾ ਮੋਹਾਲੀ ਦੇ ਪਿੰਡ ਪਿੰਡ ਖੇੜਾ ਦੇ ਵਿੱਚ ਹੋਣ ਜਾ ਰਹੀਆਂ ਨੇ ਤੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹਿਤ ਆ, ਉਸ ਨੂੰ ਲੈ ਕੇ ਗਰਾਊਂਡ ਦੇ ਵਿੱਚ ਪਹੁੰਚੇ ਹਾਂ। ਜਿਹੜੀਆਂ ਤਿਆਰੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਕੱਲ੍ਹ ਨੂੰ ਜਿਹੜੇ ਛੋਟੇ ਛੋਟੇ ਬੱਚੇ ਇਸ ਗਰਾਊਂਡ ਦੇ ਵਿੱਚ ਖਾਲਸਾਈ ਖੇਡਾਂ ਖੇਡੀਆਂ ਜਾਣਗੀਆਂ, ਅ, ਦੌੜਾਂ ਹੋਣਗੀਆਂ, ਹੋਰ ਕਈ ਜਿਹੜੀਆਂ ਖੇਡਾਂ ਹੋਣਗੀਆਂ, ਪੂਰੀ ਜਾਣਕਾਰੀ ਲ- ਤੁਹਾਨੂੰ ਦੱਸਾਂਗੇ। ਤੇ ਸਾਡੇ ਨਾਲ ਅਜਮੇਰ ਸਿੰਘ ਜੀ ਖੇੜਾ, ਜੋ ਕਿ ਸ਼੍ਰੋਮਣੀ ਕਮੇਟੀ ਤੋਂ ਐਗਜ਼ੈਕਟਿਵ ਮੈਂਬਰ, ਸਾਡੇ ਨਾਲ ਮੌਜੂਦ ਨੇ। ਤੇ ਸਟੇਡੀਅਮ ਦਿਖਾਇਆ ਜਾਵੇ, ਸਵਰਗ ਸਰਗਵਾਸੀ ਸਰਦਾਰ ਕਰਨੈਲ ਸਿੰਘ ਜੀ ਸੂਬੇਦਾਰ ਯਾਦਗਾਰ ਸਟੇਡੀਅਮ, ਬਾਬਾ ਕਮਲਦੇਵ ਯੂਥ ਕਲੱਬ, ਜੋ ਕਿ ਖੇੜਾ ਜ਼ਿਲ੍ਹਾ ਮੋਹਾਲੀ ਦੇ ਵਿੱਚ ਜਿਹੜੀਆਂ ਖੇਡਾਂ ਨੇ, ਖਾਲਸੇ ਖੇਡਾਂ ਹੋਣੀਆਂ। ਅਜਮੇਰ ਸਿੰਘ ਜੀ ਖੇੜਾ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਬਾਬਾ ਜੀ, ਮਨ ਦੇ ਵਿੱਚ ਕਿੱਦਾਂ ਆਇਆ ਵੀ ਪੰਜ ਸਾਲ ਤੋਂ ਜੇ ਬੱਚੇ ਨੇ ਸੋਲਾਂ ਸਾਲ ਤੱਕ ਦੀ ਜਿਹੜੀਆਂ ਖੇਡਾਂ ਹੋਣੀਆਂ ਚਾਹੀਦੀਆਂ ਪਿੰਡ ਦੇ ਵਿੱਚ?
ਇਹ ਸਾਡੇ ਮਨ 'ਚ ਕਾਫੀ ਦੇਰ ਤੋਂ, ਅਸੀਂ ਆਪਣੇ ਨਗਰ ਦੇ ਵਿੱਚ ਧਾਰਮਿਕ ਜਿਹੜੇ ਪ੍ਰੋਗਰਾਮ ਕਰਾਉਂਦੇ ਆ ਰਹੇ ਹਾਂ ਹਰੇਕ ਸਾਲ।
ਹਾਂਜੀ।
ਮੈਂ ਡੱਡੂ ਮਾਜਰੇ ਮੈਨੂੰ ਖੇਡਾਂ ਤੇ ਇਨਵਾਈਟ ਕੀਤਾ ਸੀ, ਉੱਥੇ ਵੀ ਇਹੀ ਖਾ- ਖੇਡਾਂ ਸੀ ਹੋਲੇ ਮਹੱਲੇ ਸਮੇਂ। ਮੇਰੇ ਨਾਲ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਸਰਦਾਰ ਬਲਜੀਤ ਸਿੰਘ ਜੀ, ਬਲਦੇਵ ਸਿੰਘ ਜੀ, ਹੋਰ ਵੀ ਸਾਡੇ ਜਿਹੜੇ ਕਈ ਮੈਂਬਰ ਸੀਗੇ, ਰਜਿੰਦਰ ਸਿੰਘ ਸੀਗੇ, ਉੱਥੇ ਅਸੀਂ ਗਏ ਸੀ। ਅਸੀਂ ਉਸ ਤੇ ਦੇਖਿਆ ਬੱਚਿਆਂ ਦੀ ਖੇਡਾਂ, ਸਾਡੇ ਵੀ ਮਨ 'ਚ ਇਹ ਗੱਲ ਆਈ ਵੀ ਯਾਰ ਅਸੀਂ ਆਪਣੇ ਪਿੰਡ 'ਚ ਕਿਉਂ ਨਾ ਇਹ ਕਰਾਈਏ, ਜਿੱਥੇ ਅਸੀਂ ਹਰੇਕ ਸਾਲ ਛਿੰਝ ਕਰਾਉਂਦੇ ਆ, ਹੋਰ ਵੀ ਸਾਡੇ ਕ੍ਰਿਕਟ ਟੂਰਨਾਮੈਂਟ ਹੁੰਦੇ ਰਹਿੰਦੇ ਨੇ।
ਹੂੰ ਹੂੰ
ਵੀ ਫਿਰ ਸਾਡੇ ਮਨ 'ਚ ਇਹ ਵਿਚਾਰ ਆਇਆ, ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਇਹ ਆਪਾਂ ਵੀ ਕਿਉਂ ਨਾ ਫਿਰ ਖਾਲਸਾ ਹੀ ਖੇਡਾਂ ਕਰਾਇਆ ਜਾਵੇ।
ਤੇ
ਮੈਂ ਮੈਂ ਆਸਟ੍ਰੇਲੀਆ ਵੀ ਦੇਖਿਆ, ਉੱਥੇ ਵੀ ਸੀ ਖੇਡਾਂ ਹੁੰਦੀਆਂ, ਉੱਥੇ ਮੈਂ ਕਈ ਵਾਰ ਗਿਆ।
ਹਾਂਜੀ।
ਸੋ ਇਹ ਪਹਿਲੀ ਵਾਰ ਮੇਰੇ ਮਨ 'ਚ ਆਈ, ਸਾਡੇ ਸਾਰਿਆਂ ਦੇ ਮਹਾਰਾਜ ਨੇ ਕਿਰਪਾ ਕੀਤੀ, ਫਿਰ ਅਸੀਂ ਇਹ ਪ੍ਰੋਗਰਾਮ ਲਿਖਿਆ ਤੇ ਤੁਹਾਡੇ ਸਾਹਮਣੇ ਆ ਵੀ ਅਸੀਂ ਕੱਲ੍ਹ ਨੂੰ ਪੰਜ ਸਾਲ ਤੋਂ ਲੈ ਕੇ ਸੋਲਾਂ ਸਾਲ ਦੇ ਬੱਚਿਆਂ ਦਾ ਜਿੱਥੇ ਐਥਲੈਟਿਕ ਦੇ ਮੁਕਾਬਲੇ ਆ, ਰੱਸਾ ਕੁੱਦਣ ਦੇ ਮੁਕਾਬਲੇ, ਲੰਬੀ ਛਾਲ ਦੇ ਮੁਕਾਬਲੇ ਆ, ਦਸਤਾਰ ਮੁਕਾਬਲੇ ਆ, ਇਹ ਸਾਰੀਆਂ ਜਿਹੜੀਆਂ ਗੇਮਾਂ ਉਹਨਾਂ ਸਾਰੇ ਬੱਚਿਆਂ ਵਾਸਤੇ ਅਸੀਂ ਇਹ ਸ਼ੁਰੂ ਕਰਾਈਆਂ।
ਹੂੰ ਹੂੰ
ਅੱਜ ਅਸੀਂ ਇਹ ਗਰਾਊਂਡ ਦੀ ਤਿਆਰੀ, ਸਾਡੇ ਨਾਲ ਨਿੰਦਰਪਾਲ ਸਿੰਘ ਜੀ ਪਾਲੀ, ਜਿਹੜੇ ਸਵਾ- ਸਾਬਕਾ ਡੀਪੀਈ ਆ ਖਿਜਰਾਬਾਦ ਤੋਂ, ਇਹਨਾਂ ਨੇ ਸਾਡੇ ਨਾਲ ਮਦਦ ਕਰਕੇ ਜਿਹੜਾ ਗਰਾਊਂਡ ਤਿਆਰ ਕਰਾਇਆ ਜਾ ਰਿਹਾ।
ਹਾਂਜੀ। ਹੂੰ ਹਾਂਜੀ।
ਮੈਂ ਕਾ ਤੁਹਾਡੇ ਥਰੂ ਅਪੀਲ ਵੀ ਕਰਦਾ ਸਾਰੇ ਨਗਰ ਨਿਵਾਸੀਆਂ, ਇਲਾਕਾ ਨਿਵਾਸੀਆਂ ਨੂੰ ਇਨਵਾਈਟ ਕੀਤਾ ਸੀ ਸਾਰਿਆਂ ਨੂੰ।
ਹਾਂਜੀ।
ਸ਼੍ਰੋਮਣੀ ਕਮੇਟੀ ਸਕੂਲ ਦੇ ਮੈਂ ਬੱਚੇ ਵੀ ਆਉਣਗੇ, ਸੋ ਸਾਰੇ ਤੁਸੀਂ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲਓ। ਕੱਲ੍ਹ ਨੌਂ ਵਜੇ ਅਸੀਂ ਅਰਦਾਸ ਕਰਕੇ ਚਮਕੌਰ ਸਾਹਿਬ ਤੋਂ ਜਿਹੜੇ ਹੈੱਡ ਗ੍ਰੰਥੀ ਸਾਡੇ ਸਿੰਘ ਸਾਹਿਬ, ਉਹ ਆ ਕੇ ਅਰਦਾਸ ਕਰਨਗੇ। ਇਹ ਅਸੀਂ ਗੇਮਾਂ ਆਰੰਭ ਕਰਾਵਾਂਗੇ। ਸ਼ਾਮ ਨੂੰ ਜਦੋਂ ਤੱਕ ਗੇਮਾਂ ਸੰਪੂਰਨ ਹੋਣਗੀਆਂ, ਉਦੋਂ ਤੱਕ ਸਾਰਾ ਅਸੀਂ ਇੱਥੇ ਪ੍ਰਬੰਧ ਕਰਾਂਗੇ।
ਕਿ ਲੜਕੀਆਂ ਦੇ ਵੀ ਹੋਣਗੇ ਇਹਦੇ ਵਿੱਚ ਹੀ?
ਇਹਦੇ 'ਚ ਦੋ ਟੈ- ਹੈਗੇ, ਇੱਕ ਇੱਕ ਲੜਕੇ ਆ ਪੰਜ ਸਾਲ ਤੋਂ ਸੋਲਾਂ ਤੱਕ, ਐਦਾਂ ਹੀ ਲੜਕੀਆਂ।
ਠੀਕ ਹੈ ਜੀ।
ਇਹਨਾਂ ਦੇ ਵਿੱਚ ਜਿਹੜੇ ਇੱਕ ਲੜਕੀਆਂ ਦਾ ਉਹ ਕੇਸ ਕੀ ਸਜਾਉਣ ਦਾ ਤਰ- ਪ੍ਰੋਗਰਾਮ ਹੋਏਗਾ, ਬਾਕੀ ਸਾਰੇ ਸੇਮ ਆ।
ਹੂੰ
ਉਹ ਸਾਰੇ ਪ੍ਰੋਗਰਾਮ ਜਿਹੜੇ ਅਸੀਂ ਕਰਾਂਗੇ ਕੱਲ੍ਹ ਨੂੰ। ਸਾਡੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਸਾਡੇ ਬੱਚੇ ਐਮਪੀ ਐਡ ਕਰ ਰਹੇ ਨੇ, ਖੇਡਾਂ ਨਾਲ ਸੰਬੰਧਿਤ ਨੇ, ਉਹ ਵੀ ਆਉਣਗੇ।
ਹੂੰ
ਉਹ ਸਾਡਾ ਇੱਥੇ ਪ੍ਰੋਗਰਾਮ ਇਹਨਾਂ ਦੇ ਨਾਲ ਡੀਪੀ ਸਾਹਿਬ ਦੇ ਹਿਸਾਬ ਨਾਲ ਸਾਰਾ ਇਹ ਪ੍ਰੋਗਰਾਮ ਉਹ ਕਰਾਉਣਗੇ।
ਹੂੰ
ਸੋ ਸਾਡਾ ਸਾਰਾ ਹੀ ਨਗਰ ਜਿਹੜਾ ਕੱਲ੍ਹ ਨੂੰ ਇੱਥੇ ਬੱਚੇ ਵੀ ਆਉਣਗੇ ਨਗਰ ਦੇ, ਸਾਰਾ ਨਗਰ ਇੱਥੇ ਅਸੀਂ ਸਾਰਾ ਪ੍ਰੋਗਰਾਮ ਕਰਾਂਗੇ। ਸਭ ਵਾਸਤੇ ਲੰਗਰ ਦਾ ਪ੍ਰਬੰਧ ਵੀ ਕੀਤਾ ਹੋਇਆ ਹੈ, ਚਾਹ ਪਾਣੀ ਦਾ ਪ੍ਰਬੰਧ ਕੀਤਾ ਹੋਇਆ, ਸਾਰੇ ਅਸੀਂ ਪ੍ਰਬੰਧ ਕੀਤੇ ਆ। ਸੱਚੇ ਪਾਤਸ਼ਾਹ ਕਿਰਪਾ ਕਰਨ ਇਹ ਸਾਡਾ ਪ੍ਰੋਗਰਾਮ ਜਿਹੜਾ ਸਫਲ ਹੋਵੇ।
ਤੇ ਲੱਗਦਾ ਵੀ ਜਿਹੜੇ ਹੁਣ ਬੱਚੇ ਕੱਲ੍ਹ ਨੂੰ ਪੰਜ ਸਾਲ ਤੋਂ ਲੈ ਕੇ ਸੋਲਾਂ ਸਾਲ ਤੱਕ ਖੇਡਣਗੇ, ਇੱਕ ਉਤਸ਼ਾਹ ਵੀ ਪੈਦਾ ਹੋਊਗਾ ਉਹਨਾਂ ਦੇ ਵਿੱਚ ਜੋ ਮਤਲਬ ਕਿ ਗਰਾਊਂਡ ਦੇ ਵਿੱਚ ਖੇਡਣਗੇ।
ਸਾਡਾ ਜਿਹੜਾ ਮੇਨ ਮਕਸਦ ਇਹੀ ਹੈ ਕਿ ਸਾਡੇ ਜਿਹੜੇ ਸਿੱਖ ਬੱਚੇ ਆ ਉਹਨਾਂ ਨੂੰ ਸਾਡੇ ਇੱਕ ਤਾਂ ਇਤਿਹਾਸ ਬਾਰੇ ਪਤਾ ਚੱਲੇ, ਇੱਕ ਖੇਡਾਂ ਵੱਲ ਰੁਚਿਤ ਹੋਣ। ਜੇ ਛੋਟਾ ਬੱਚਾ ਖੇਡਾਂ ਵੱਲ ਰੁਚਿਤ ਹੋਏਗਾ ਤਾਂ ਵੱਡਾ ਹੋ ਕੇ ਵਧੀਆ ਮੱਲਾਂ ਮਾਰ ਸਕਦਾ। ਇਹ ਸਾਡੇ ਮਨ 'ਚ ਇਹੀ ਸਾਡਾ ਜਿਹੜਾ ਕੱਲ੍ਹ ਦਾ ਮਕਸਦ ਵੀ ਸਾਡਾ ਇਹੀ ਹੈ ਕਿ ਸਾਡੇ ਜਿਹੜੇ ਸਿੱਖ ਬੱਚੇ ਆ ਉਹ ਇਹ ਗੇਮਾਂ ਵੱਲ ਇਹ ਪ੍ਰੇਰਿਤ ਹੋਣ।
ਜਿੱਦਾਂ ਸੌ ਮੀਟਰ ਹੋ ਗਈ, ਦੋ ਸੌ ਮੀਟਰ ਹੋ ਗਈ, ਮਤਲਬ ਕਿ ਇਦਾਂ ਦੀ ਦੌੜਾਂ ਵੀ ਹੋਣਗੀਆਂ ਛੋਟੀਆਂ।
ਸੌ ਮੀਟਰ, ਦੋ ਸੌ ਮੀਟਰ, ਚਾਰ ਸੌ ਮੀਟਰ ਵੀ ਹੈ, ਸਾਈਕਲ ਦੌੜ ਵੀ ਹੈ।
ਠੀਕ ਹੈ ਜੀ।
ਇਹ ਸਾਰਾ ਕੁਝ ਅਸੀਂ ਲੌਂਗ ਜੰਪ ਹੈ, ਇਹ ਸਾਰੇ ਅਸੀਂ ਪ੍ਰੋਗਰਾਮ ਕੱਲ੍ਹ ਨੂੰ ਵਧੀਆ ਤਰੀਕੇ ਨਾਲ ਕਰਾਂਗੇ।
ਕੱਲ੍ਹ ਨੂੰ ਇਸੇ ਗਰਾਊਂਡ ਦੇ ਵਿੱਚ ਹੋਣਗੇ।
ਸੋ ਮੈਂ ਤੁਹਾਨੂੰ ਵੀ ਸੱਦਾ ਦਿੰਦਾ, ਹੋਰ ਵੀ ਜਿਹੜੇ ਮੀਡੀਆ ਵਾਲੇ ਸਾਡੇ ਵੀਰ ਹੈ ਉਹ ਵੀ ਆ ਕੇ ਇੱਥੇ ਇਹਨੂੰ ਲਾਈਵ ਟੈਲੀਕਾਸਟ ਕਰਨ, ਇਹਨੂੰ ਲੋਕਾਂ 'ਚ ਪਹੁੰਚਾਉਣ ਤਾਂ ਕਿ ਲੋਕਾਂ 'ਚ ਵੀ ਇਹ ਚੀਜ਼ਾਂ ਦੀ ਰੁਚੀ ਪੈਦਾ ਹੋਵੇ।
ਠੀਕ ਹੈ ਜੀ। ਸੋ ਦੇਖ ਸਕਦੇ ਹੋ ਕੱਲ੍ਹ ਨੂੰ ਬਾਰਾਂ ਅਪ੍ਰੈਲ ਨੂੰ ਜਿੱਥੇ ਕਿ ਪਿੰਡ ਖੇੜਾ ਦੇ ਵਿੱਚ ਪਹਿਲੀਆਂ ਖਾਲਸਾਈ ਖੇਡਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਸੋ ਵੱਧ ਚੜ੍ਹ ਕੇ ਜੇ ਕੋਈ ਬੱਚੇ ਬੱਚਿਆਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਵੀ ਇਸ ਜੋ ਪ੍ਰੋਗਰਾਮ ਹੈ ਜਿਹੜਾ ਇਹ ਕੀਤਾ ਜਾ ਰਿਹਾ ਪਿੰਡ ਖੇੜੇ ਦੇ ਵਿੱਚ, ਵੱਧ ਚੜ੍ਹ ਕੇ ਇਸ ਪਿੰਡ ਦੇ ਵਿੱਚ ਪਹੁੰਚਣਾ, ਜਿੱਥੇ ਕਿ ਗਰਾਊਂਡ ਦੀ ਤਿਆਰੀ ਕੀਤੀ ਜਾ ਰਹੀ ਹੈ। ਪੂਰੀ ਜਿਹੜੀ ਟੀਮ ਹੈ, ਜਿਹੜੇ ਪਿੰਡ ਦੇ ਨਿਵਾਸੀ ਨੇ, ਇੱਥੇ ਲੋਕ ਇੱਥੇ ਮੌਜੂਦ ਨੇ, ਗਰਾਊਂਡ ਦੇ ਵਿੱਚ ਪਹੁੰਚੇ ਹੋਏ ਨੇ। ਤਕਰੀਬਨ ਦੋ ਢਾਈ ਵਜੇ ਦਾ ਸਮਾਂ ਹੈ। ਦੁਪਹਿਰ ਤੋਂ ਜਿਹੜੀਆਂ ਅੱਜ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਕੱਲ੍ਹ ਨੂੰ ਜਿਹੜੀਆਂ ਦੌੜਾਂ ਹੋਣਗੀਆਂ, ਸੌ ਮੀਟਰ ਹੋਵੇ, ਦੋ ਸੌ ਮੀਟਰ ਹੋਵੇ, ਲੌਂਗ ਜੰਪ ਹੋਵੇ, ਹਾਈ ਜੰਪ ਹੋਵੇ, ਤਾਂ ਸਾਰੀਆਂ ਜਿਹੜੀਆਂ ਮਤਲਬ ਕਿ ਖੇਡਾਂ ਨੇ ਉਸ ਗਰਾਊਂਡ ਦੇ ਵਿੱਚ ਹੋਣਗੀਆਂ ਤੇ ਦਸਤਾਰਬੰਦੀ ਦੇ ਜਿਹੜੇ ਕੰਪੀਟੀਸ਼ਨ ਨੇ ਗਰਾਊਂਡ ਦੇ ਵਿੱਚ ਕਰਵਾਏ ਜਾਣਗੇ। ਹਾਂਜੀ,
ਇੱਕ ਬੀਬੀਆਂ ਜਿਹੜੀਆਂ ਸਾਡੀਆਂ ਚਾਲੀ ਤੋਂ ਪੰਜਾਹ ਸਾਲ, ਤੀਹ ਤੋਂ ਚਾਲੀ ਸਾਲ ਦੀਆਂ ਬੱਚੇ, ਉਹਨਾਂ ਦੇ ਜਿਹੜਾ ਚਾਟੀ ਦਾ ਮੁਕਾਬਲਾ ਬੀਬੀਆਂ ਦਾ, ਉਹ ਵੀ ਅਸੀਂ ਕਰਾਉਣਾ ਨਾਲ ਵਿੱਚ ਵਿੱਚ ਬੀਬੀਆਂ ਦਾ ਵੀ ਕਰਾਵਾਂਗੇ।
ਗਰਾਊਂਡ ਦੇ ਵਿੱਚ ਠੀਕ ਹੈ ਜੀ। ਉਹ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ, ਮਤਲਬ ਕਿ ਕਿੱਦਾਂ?
ਉਹ ਇਹ ਗੁਰੂ ਮਹਾਰਾਜ ਦੀ ਕਿਰਪਾ ਜੀ, ਇਹ ਇਹ ਪੁਰਾਣੀਆਂ ਸਾਡੀਆਂ ਖੇਡਾਂ ਦੀਆਂ। ਅਸੀਂ ਕਿਹਾ ਵੀ ਜਿੱਥੇ ਬੱਚੇ ਖੇਡਣਗੇ ਉੱਥੇ ਬੱਚਿਆਂ ਦੀਆਂ ਮਾਂ ਵੀ ਨਾਲ ਆ ਕੇ ਇੱਥੇ ਖੇਡਣ। ਸਾਡਾ ਇਹ ਮਨ ਸੀ, ਸਾਡੇ ਮਨ 'ਚ ਬੱਚਿਆਂ ਨੂੰ ਨਾਲੇ ਉਹ ਲੈ ਕੇ ਆਉਣਗੀਆਂ, ਨਾਲੇ ਉਹ ਆਪ ਵਿੱਚ ਜਦ ਪਾਰਟੀਸਪੇਟ ਕਰਨਗੀਆਂ ਹੋਰ ਵੀ ਉਤਸ਼ਾਹ ਵਧੇਗਾ, ਵਿਰਾਸਤ ਨਾਲ ਜੁੜਨਗੇ।
ਨਾਲੇ ਵਿਰਾਸਤ ਨਾਲ ਆਪਣੇ ਨਾਲ ਜੁੜਨਗੇ,
ਹੋ ਸਕਦਾ ਸ਼ਾਇਦ ਅਸੀਂ ਜਿਹੜੇ ਬਜ਼ੁਰਗ ਆ ਉਹਨਾਂ ਦੀ ਵੀ ਮੈਨੂੰ ਕੋਲ ਸੁਝਾਅ ਆਇਆ ਇੱਕ ਦੋ ਬੰਦਿਆਂ ਦਾ, ਜੇ ਉਹ ਕੋਈ ਹੋਣਗੇ ਉਹ ਵੀ ਦੇਖ ਲਾਂਗੇ, ਕਰ ਲਾਂਗੇ।
ਮਤਲਬ ਉਹ ਵੀ ਮੌਕੇ ਤੇ ਦੱਸਿਆ ਜਾਊਗਾ, ਤੇ ਦਸਤਾਰਬੰਦੀ ਵੀ ਇਸ ਗਰਾਊਂਡ ਦੇ ਵਿੱਚ ਹੀ ਹੋਊਗੀ?
ਮੌਕੇ ਦੱਸਿਆ ਜਾਊਗਾ। ਦਸਤਾਰਬੰਦੀ ਵੀ ਇਹਦੇ ਵਿੱਚ ਹੀ ਹੋਏਗੀ।
ਠੀਕ ਹੈ ਜੀ। ਵਾਹਿਗੁਰੂ।